ਓਕੇ ਹੋ ਗਿਆ ਜਦ ਜਦੋਂ ਓਕੇ ਹੋ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਆ ਸ਼੍ਰੀ ਅਨੰਦਪੁਰ ਸਾਹਿਬ ਦੇ ਥਾਣਾ ਵਿਖੇ। ਇੱਥੇ ਜਿਹੜਾ ਮਸਲਾ ਹੈ, ਐਸਸੀ ਐਕਟ ਦਾ ਜਿਹੜਾ ਪਰਚਾ ਦਰਜ ਹੋਇਆ ਹੈ ਬਾਸੋਵਾਲ ਦੇ ਸਰਪੰਚ ਖਿਲਾਫ ਤੇ ਕੁਝ ਹੋਰ ਬੰਦਿਆਂ ਦੇ ਖਿਲਾਫ। ਮਾਮਲਾ ਕੀ ਹੈ, ਆਪਾਂ ਥੋੜਾ ਜਿਹਾ ਜਾਣਦੇ ਹਾਂ ਸੁਰਜੀਤ ਸਿੰਘ ਢੇਰ ਜੀ ਤੋਂ। ਸੁਰਜੀਤ ਸਿੰਘ ਢੇਰ ਜੀ, ਕੀ ਮਾਮਲਾ ਹੈ?
ਮਾਮਲਾ ਇਹ ਹੈ ਵੀ ਬਾਸੋਵਾਲ ਦਾ ਸਰਪੰਚ ਹੈ ਪਾਠਕ, ਜਿਹੜਾ ਆਪਣੀ ਵਿਰੋਧੀ ਧਿਰ ਆਮ ਆਦਮੀ ਪਾਰਟੀ ਦੇ ਜਿਹੜੇ ਨੇੜਲੇ ਸੀ ਮੰਤਰੀ ਦੇ, ਉਹਨਾਂ ਨੂੰ ਚੰਗੀ ਤਰ੍ਹਾਂ ਹਰਾ ਕੇ ਸਰਪੰਚ ਬਣਿਆ ਔਰ ਉਹਦੇ ਖਿਲਾਫ ਜਿਹੜੀ ਲਗਾਤਾਰ ਕਿੜ ਕੱਢਣ ਦੀ ਖਾਤਰ ਪ੍ਰਸ਼ਾਸਨ ਨੇ ਪੁਲਿਸ ਨਾਲ ਇਹ ਇੱਕ ਸ਼ਹਿ ਤੇ ਜਿਹੜਾ ਮੰਤਰੀ ਦੀ ਸ਼ਹਿ ਤੇ ਜਿਹੜਾ ਪਰਚਾ ਹੈ, ਉਹ ਐਸਸੀ ਜਾਤੀ ਸੂਚਕ ਦਾ ਜਿਹੜਾ ਪਾ ਕੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਪੁਲਿਸ ਨੇ। ਤੇ ਪੁਲਿਸ ਵਜ੍ਹਾ ਨਹੀਂ ਦੱਸ ਰਹੀ ਪਰਚੇ ਦੇ। ਜਿਹੜੇ ਪਰਚੇ ਕਰਾਉਣ ਵਾਲੇ ਬਿਆਨ ਹੈ, ਉਹ ਪਿੰਡ ਦੇ ਵਾਸੀ ਹੈ ਨਹੀਂ, ਉਹ ਬਾਹਰ ਦੇ ਪ੍ਰਵਾਸੀ ਹੈ ਰਹਿਣ ਵਾਲੇ। ਤੇ ਇਹ ਸ਼ਰੇਆਮ ਜਿਹੜੀ ਧੱਕਾਸ਼ਾਹੀ ਹੈ। ਮੰਤਰੀ ਚੋਣਾਂ ਤੋਂ ਪਹਿਲਾਂ ਕਿਹਾ ਕਰਦਾ ਸੀ ਕਿ ਅਸੀਂ ਜਿਹੜੇ ਥਾਣੇ ਹੈ ਉਹ ਸਾਰੇ ਗੰਗਾ ਜਲ ਨਾਲ ਧੋਤੇ, ਹੁਣ ਕਿਸੇ ਨਾਲ ਜਿਹੜਾ ਧੱਕਾ ਉਹ ਨਹੀਂ ਹੋਊਗਾ। ਲੇਕਿਨ ਅੱਜ ਜਿਹੜਾ ਗੰਗਾ ਜਲ ਹੈ, ਮੰਤਰੀ ਦੀ ਸ਼ਹਿ ਤੇ ਜਿਹੜਾ ਪੁਲਿਸ ਨੇ, ਪ੍ਰਸ਼ਾਸਨ ਨੇ ਲਗਾਤਾਰ ਪਰਚੇ ਕਰ ਰਹੀ ਹੈ, ਆਮ ਲੋਕਾਂ ਦੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਸਾਡੇ ਇਲਾਕੇ ਦੇ ਅੰਦਰ ਪਹਿਲਾਂ ਵੀ ਜਿੰਨੀਆਂ ਦਰਖਾਸਤਾਂ, ਜੇ ਆਮ ਆਦਮੀ ਪਾਰਟੀ ਦਾ ਕੋਈ ਕਹਵੇ ਤਾਂ ਝੱਟ ਪਰਚਾ ਹੋ ਜਾਂਦਾ, ਜੇ ਕੋਈ ਦੂਜੀ ਧਿਰ ਆ ਕੇ ਕਹਿੰਦੀ ਤਾਂ ਉਹਨੂੰ ਇਨਸਾਫ ਹੈ ਜਿਹੜਾ ਉਹ ਮਿਲ ਨਹੀਂ ਸਕਦਾ। ਇਹ ਮੰਤਰੀ ਦੀ ਜਿਹੜੀ ਸ਼ਰੇਆਮ ਧੱਕੇਸ਼ਾਹੀ ਹੈ, ਇਹ ਗੁੰਡਾਗਰਦੀ ਹੈ। ਇੱਕ ਚੁਣਿਆ ਹੋਇਆ ਪਿੰਡ ਦਾ ਨੁਮਾਇੰਦਾ ਜਿਹੜਾ ਸਰਪੰਚ ਹੈ, ਉਹਦੇ ਖਿਲਾਫ ਇਦਾਂ ਦੀਆਂ ਜਿਹੜੀਆਂ ਧਾਰਾਂ ਲਾ ਕੇ, ਸੰਗੀਨ ਧਾਰਾਂ ਲਾ ਕੇ ਉਹਨੂੰ ਜੇਲ੍ਹ ਦੇ ਅੰਦਰ ਡੱਕਣਾ, ਅਸੀਂ ਇਹਦੀ ਜ਼ੋਰਦਾਰ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਅੱਜ ਇਲਾਕੇ ਦੇ ਸੈਂਕੜੇ ਹਜ਼ਾਰਾਂ ਲੋਕ ਹੈ ਜਿਹੜੇ ਇਸ ਪਰਚੇ ਦੇ ਵਿਰੋਧ ਦੇ ਵਿੱਚ ਥਾਣੇ ਦੇ ਮੂਹਰੇ ਇਕੱਠੇ ਹੋਏ ਹੈ ਔਰ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹ ਜਿਹੜਾ ਮੰਤਰੀ ਦਾ ਹੱਥ ਠੋਕਾ ਨਾ ਬਣਨ, ਸਗੋਂ ਲੋਕਾਂ ਨੂੰ ਜਿਹੜਾ ਇਨਸਾਫ ਹੈ ਦੇਵੇ। ਮੰਤਰੀ ਦਾ ਵੀ ਫਰਜ਼ ਬਣਦਾ ਕਿ ਉਹਨੂੰ ਵੋਟਾਂ ਲੋਕਾਂ ਨੇ ਪਾਈਆਂ ਸਾਰਿਆਂ ਨੇ, ਕਿਸੇ ਨਾਲ ਜਿਹੜੀ ਬੇਇਨਸਾਫੀ ਹੈ ਉਹ ਨਾ ਕਰੇ। ਇਹ ਸਰਪੰਚ ਨਾਲ ਜਿਹੜੀ ਸ਼ਰੇਆਮ ਬੇਇਨਸਾਫੀ ਹੋਈ ਹੈ, ਇਹ ਚੁਣੇ ਹੋਏ ਨੁਮਾਇੰਦਿਆਂ ਨਾਲ ਇੱਕ ਪੰਚਾਇਤੀ ਰਾਜ ਐਕਟ ਨਾਲ ਵੀ ਇੱਕ ਧੱਕੇਸ਼ਾਹੀ ਹੈ, ਜਿਹਦੀ ਅਸੀਂ ਜਿੰਨੇ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਉਨੀ ਥੋੜੀ ਹੈ।
ਸੁਰਜੀਤ ਸਿੰਘ ਜੀ, ਜੇ ਆਪਾਂ ਮਤਲਬ ਜੇ ਆਪਾਂ ਦੇਖੀਏ ਤਾਂ ਜਿਹੜੇ ਇਸ ਪੱਖ ਦੇ ਲੋਕ ਹੈ, ਆਪਾਂ ਜੇ ਕਿਤੇ ਇੱਧਰਲੀ ਧਿਰ ਦੇ ਜਾਂ ਇੱਧਰਲੀ ਧਿਰ ਦੇ ਆਪਾਂ ਕਹਿੰਦੇ ਹਾਂ, ਉਹ ਹੈ ਸਾਰੇ ਇੱਕੋ ਹੀ ਪੱਖ ਦੇ ਆ। ਤੁਹਾਨੂੰ ਕਿਤੇ ਲੱਗਦਾ ਨਹੀਂ ਜਿਹੜੀ ਰਾਜਨੀਤੀ ਹੈ ਸਾਡੇ ਲੋਕਾਂ ਨੂੰ ਵੰਡ ਰਹੀ ਹੈ, ਉਹਦੇ ਵਿੱਚ ਕਾਮਯਾਬ ਹੋ ਰਹੀ ਹੈ?
ਤੁਹਾਡੀ ਗੱਲ ਬਿਲਕੁਲ ਸਹੀ ਹੈ। ਉਹ ਸ਼ਰੇਆਮ ਇੱਥੇ ਦਿਖਦਾ ਸੀ, ਜਿਨ੍ਹਾਂ ਲੋਕਾਂ ਨੇ ਪਰਚਾ ਕਰਾਇਆ ਤੇ ਦੂਜੇ ਜਿਹੜੇ ਵਿਰੋਧ ਚ ਖੜਨ ਵਾਲੇ ਲੋਕ ਹੈ, ਉਹਨਾਂ ਨਾਲ ਆ ਕੇ ਧੱਕੇਸ਼ਾਹੀ ਲੱਗ ਪਏ ਕਰਨ, ਉਹ ਲੜਨ ਲੱਗ ਪਏ ਕਿ ਸਾਨੂੰ ਇਨਸਾਫ ਦਿਓ, ਇਨਸਾਫ ਉਹਨੇ ਤਾਂ ਪਰਚਾ ਕਰਾਤਾ। ਦੂਆ ਪਾਸਾ ਲੋਕਾਂ ਦਾ ਜਿਹੜਾ ਸਾਡਾ ਹੱਕ ਹੈ ਕਿ ਜੇ ਕਿਸੇ ਨਾਲ ਧੱਕਾ ਹੋਇਆ, ਅਸੀਂ ਇਨਸਾਫ ਮੰਗ ਸਕਦੇ ਆ, ਪਰ ਇੱਥੇ ਜਿਹੜਾ ਭਰਾ ਨੂੰ ਭਰਾ ਨਾਲ ਲੜਾਉਣ ਦੀ ਵੀ ਮੰਤਰੀ ਜਿਹੜੀ ਹੈ ਕੋਝੀ ਹਰਕਤ ਜਿਹੜੀ ਕਰ ਰਿਹਾ, ਇਹ ਵੀ ਅਤੀ ਨਿੰਦਣਯੋਗ ਹੈ।
ਇਹ ਸਨ ਸੁਰਜੀਤ ਸਿੰਘ ਢੇਰ ਜੀ, ਜਿਨ੍ਹਾਂ ਤੋਂ ਆਪਾਂ ਸੁਣਿਆ, ਦੇਖਿਆ, ਜਿਹੜਾ ਨੇ ਬੜੇ ਅੱਛੇ ਵਿਚਾਰਾਂ ਦੇ ਨਾਲ ਜਿਹੜੇ ਸਾਰੇ ਮਸਲੇ ਦਾ ਜਿਨ੍ਹਾਂ ਨੇ ਹੱਲ ਸਾਨੂੰ ਦੱਸਿਆ, ਜਾਂ ਇਹ ਜਿਹੜੀ ਗੱਲ ਹੈ ਜਿੱਥੇ ਜਿੰਦਾਬਾਦ ਮੁਰਦਾਬਾਦ ਦੇ ਦੋਨੋਂ ਤਰਫ ਤੋਂ ਨਾਅਰੇ ਲੱਗੇ ਆ, ਸਰਕਾਰ ਦੇ ਹੱਕ 'ਚ ਵੀ ਤੇ ਖਿਲਾਫ ਵੀ। ਤੇ ਉਹੀ ਆਪਾਂ ਮਸਲਾ ਜਿਹੜਾ ਹੈ ਉਹਦੇ ਬਾਰੇ ਆਪਾਂ ਹੁਣ ਥਾਣੇ 'ਚ ਪਹੁੰਚੇ, ਆਪਾਂ ਕਿਸੇ ਹੋਰ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਿਡਨ ਸਾਈਡ ਦੇ ਨਾਲ ਅਨੰਦਪੁਰ ਸਾਹਿਬ ਤੋਂ ਜਸਪਾਲ ਸਿੰਘ ਦੇ ਨਾਲ।